ਤੁਸੀਂ ਦੇਖ ਰਹੇ ਹੋ Dainik Savera. ਸਾਡੇ ਨਾਲ ਨੇ ਨੈਸ਼ਨਲ ਯੂਥ ਪਾਰਟੀ ਦੇ ਪੰਜਾਬ ਪ੍ਰਧਾਨ ਸਤਨਾਮ ਸਿੰਘ ਜੀ ਗਿੱਲ, ਜਿਨ੍ਹਾਂ ਨੇ ਸਕੂਲਾਂ ਪੱਖੀ ਬਹੁਤ ਪਹਿਲਾਂ ਇੱਕ ਮੁਹਿੰਮ ਚਲਾਈ, ਜਿੱਤਿਆਂ ਵਿੱਚ ਬੱਚਿਆਂ ਦੇ ਰਾਖਵੇਂਕਰਨ ਦੇ ਕੋਟੇ ਨੂੰ ਲੈ ਕੇ, ਫ੍ਰੀ ਐਜੂਕੇਸ਼ਨ ਨੂੰ ਲੈ ਕੇ, ਤੇ ਨਾਲ ਹੀ ਉਹਨਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਬਹੁਤ ਸਾਰੇ ਸਕੂਲ ਅਜਿਹੇ ਹਨ ਜਿਨ੍ਹਾਂ ਦੇ ਮਾਨਤਾ ਹੀ ਨਹੀਂ, ਲੇਕਿਨ ਮੋਟੀਆਂ ਫੀਸਾਂ ਲੈ ਕੇ ਉਹ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ। ਸਤਨਾਮ ਸਿੰਘ ਗਿੱਲ ਜੀ, ਤੁਹਾਡਾ ਬਹੁਤ ਬਹੁਤ Dainik Savera ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Dainik Savera ਪਬਲੀਕੇਸ਼ਨ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਲੋਕਾਂ ਦੇ ਹੱਕ 'ਚ ਜਿਹੜੀ ਆਵਾਜ਼ ਅਸੀਂ ਚੁੱਕ ਰਹੇ ਹਾਂ, ਤੁਸੀਂ ਉਹਨੂੰ ਬੁਲੰਦ ਕਰ ਰਹੇ ਹੋ, ਉਹਦੀ ਤਰਜਮਾਨੀ ਕਰ ਰਹੇ ਆ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਬੜੀ ਸਪਸ਼ਟ ਤੌਰ ਤੇ ਜਨਤਕ ਕਰਨਾ ਚਾਹੁੰਦਾ, ਪੰਜਾਬ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ। ਸਾਡੀਆਂ ਟੀਮਾਂ ਨੇ ਜੋ ਐਗਜ਼ਾਮ ਕੀਤਾ, ਵੈਰੀਫਾਈ ਕੀਤਾ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਬਟਾਲਾ, ਜਲੰਧਰ, ਹੁਸ਼ਿਆਰਪੁਰ ਦੇ ਉਹ ਸਕੂਲਾਂ ਦੀ ਸੂਚੀ ਅਸੀਂ ਐਪੀਸੋਡ ਵਾਈ ਪੜਾਅਵਾਰ ਅਸੀਂ ਉਹਨੂੰ ਜਨਤਕ ਵੀ ਕਰਾਂਗੇ ਪਬਲਿਕਲੀ, ਔਰ ਉਹਦੇ ਨਾਲ ਨਾਲ ਅਸੀਂ ਵਿਭਾਗੀ ਕਾਰਵਾਈ ਦੇ ਨਾਲ ਨਾਲ ਜੁਡੀਸ਼ਰੀ ਕਾਰਵਾਈ ਵਾਸਤੇ ਵੀ ਜਿਹੜਾ ਵਾ ਲਗਭਗ ਅਸੀਂ ਫੈਸਲਾ ਕਰ ਚੁੱਕੇ ਹਾਂ ਨੈਸ਼ਨਲ ਯੂਥ ਪਾਰਟੀ। ਅੱਜ ਸਭ ਤੋਂ ਪਹਿਲੇ ਪੜਾਅ ਦੇ ਵਿੱਚ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਬਲਾਕ ਰਈਆ ਦੇ ਉਹ ਦਸ ਸਕੂਲ ਹੈਗੇ ਜਿਨ੍ਹਾਂ ਦੇ ਨਾਂ ਜਨਤਕ ਕਰੂੰਗਾ, ਜਿਨ੍ਹਾਂ ਦੀ ਐਡਮਿਸ਼ਨ ਸੈਸ਼ਨ ਤੇ ਰੋਕ ਲਾਉਣ ਲਈ National Youth Party Punjab and Haryana High Court writ file ਕਰਨ ਜਾ ਰਹੀ ਆ। ਔਰ ਉਹ ਸਕੂਲ ਜਿਹੜੇ ਮੈਂ ਜਨਤਕ ਕਰਨਾ ਚਾਹੁੰਦਾ ਵਾਂ, ਇੱਕ ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਜਨਤਕ ਕਰਨਾ ਚਾਹੁੰਦਾ ਵਾਂ ਤਾਂ ਕਿ ਪਤਾ ਲੱਗ ਜੇ ਪ੍ਰਸ਼ਾਸਨ ਨੂੰ, ਜੁਡੀਸ਼ਰੀ ਨੂੰ, ਕੰਪੀਟੈਂਟ ਅਥਾਰਟੀਜ਼ ਨੂੰ ਵੀ ਆਹ ਸਕੂਲ ਆ ਜਿਨ੍ਹਾਂ ਦੇ ਕੋਲ ਨਾ ਤਾਂ ਮਾਨਤਾ ਹੈ ਔਰ ਨਾ ਹੀ ਚੁਣਿੰਦਾ ਵਿਸ਼ਿਆਂ ਦੀ ਉਹਨਾਂ ਕੋਲ ਹੈਗੀ ਆ ਪ੍ਰਵਾਨਗੀ ਆ। ਉਹਦੇ ਬਾਵਜੂਦ ਵੀ ਇਹ ਕਰੋੜਾਂ ਰੁਪਈਏ ਮਾਪਿਆਂ ਤੋਂ ਵਸੂਲ ਕੇ ਜਿੱਥੇ ਪੰਜਾਬ ਸਰਕਾਰ ਨੂੰ ਚੂਨਾ ਲਾ ਰਹੇ ਆ, ਉੱਥੇ ਇਹ ਸਕੂਲ ਸਰ ਜਿਹੜੇ ਆ ਮਾਪਿਆਂ ਦੇ ਨਾਲ ਵੀ ਧੋਖਾ ਕਰ ਰਹੇ ਔਰ ਸਰਕਾਰ ਨਾਲ ਵੀ ਧੋਖਾ ਧੜੀ ਕਰ ਰਹੇ ਆ।
ਜੇ ਮੈਂ ਗੱਲ ਕਰਾਂ ਕਿ ਜਿਹੜੇ ਦਸਾਂ ਸਕੂਲਾਂ ਦੀ ਤੁਸੀਂ ਲਿਸਟ ਦਿੱਤੀ ਆ, ਉਹਦੇ ਨਾਂ ਜ਼ਰੂਰ ਦੱਸੇ ਜਾਣ, ਉਹ ਕਿਹੜੇ ਕਿਹੜੇ ਨੇ ਤੇ ਕਿਹੜੇ ਕਿਹੜੇ ਸਕੂਲ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਸਥਿਤ ਨੇ।
ਜਿਵੇਂ ਬਲਾਕ ਰਈਆ ਦੇ ਵਿੱਚ ਜਿਹੜੇ ਪਹਿਲੇ ਪੜਾਅ ਦੀ ਦਸਾਂ ਦੀ ਸੂਚੀ ਹੈ, ਜਿਹਨੂੰ ਅਸੀਂ ਲੈ ਕੇ ਹਾਈ ਕੋਰਟ ਜਾ ਰਹੇ ਹਾਂ ਜੁਡੀਸ਼ੀਅਲ ਇਨਕੁਆਇਰੀ ਲਈ ਔਰ ਸਟੇ ਵਾਸਤੇ, ਉਹਨਾਂ 'ਚ Sant Majha Singh Karamjot Senior Secondary School Baba Bakala Amritsar, Baba Gobind and Brigadier G S Bal Memorial Senior Secondary School Sathiala, Saint Soldier Public Senior Secondary School Thathian, Sant Baba Natha Singh Ji Memorial School Batala, S M S Global Sansar Public School Batala, Shri Guru Ramdas Public School Dhianpur, Fateh World Academy Raiya Amritsar, Little Soldier Academy Rangar Nangal Gurdaspur, Defence School Batala, Sant Mani Singh ਜਿਹੜਾ ਸਕੂਲ ਹੈ ਇਹ ਬਟਾਲਾ। ਇਹ ਤੋਂ ਇਲਾਵਾ ਹੋਰ ਵੀ ਜਿਹੜੇ ਸਕੂਲ ਨੇ ਜਿਨ੍ਹਾਂ ਦੇ ਅਗੇਂਸਟ ਜਿਹੜਾ ਅਸੀਂ Punjab State Child Protection Commission, Punjab ਰਾਜ ਮਨੁੱਖੀ ਅਧਿਕਾਰ commission, Director Education, D G S E, D P I ਔਰ ਮਾਨਯੋਗ ਸਿੱਖਿਆ ਮੰਤਰੀ punjab ਨੂੰ ਅਸੀਂ ਕੋਰਸਪੋਂਡੈਂਟ ਕਰ ਚੁੱਕੇ ਹਾਂ। ਪਰ ਅਜੇ ਤੱਕ punjab ਸਰਕਾਰ ਦੇ ਕਿਸੇ ਵੀ ਵਿਭਾਗ ਨੇ ਇਹਨਾਂ ਸਕੂਲਾਂ ਦੇ ਦਾਖਲੇ ਦੇ ਨਾਂ ਤੇ ਰੋਕ ਲਾਈ ਆ, ਨਾ ਹੀ ਸਪੈਸ਼ਲ ਟੀਮਾਂ ਬਣਾ ਕੇ ਇੱਕ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਹਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ ਆ। ਸਾਨੂੰ ਸਰਕਾਰ ਉਹਨਾਂ ਸਕੂਲਾਂ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ ਕੋਈ ਕਥਿਤ ਮਿਲੀ ਭੁਗਤ ਦਾ ਜਿਹੜਾ ਵਾਗਾ ਸਾਨੂੰ ਅੰਦਾਜ਼ਾ ਹੋਇਆ, ਜਿਹਦਾ ਕਰਕੇ ਅਸੀਂ ਹੁਣ Punjab ਐਂਡ ਹਰਿਆਣਾ ਹਾਈ ਕੋਰਟ ਵਿੱਚ ਇਹਨਾਂ ਸਕੂਲਾਂ ਪਲੱਸ ਉਹਨਾਂ ਅਫਸਰਾਂ ਨੂੰ ਚੈਲੰਜ ਕਰਾਂਗੇ ਜਿਨ੍ਹਾਂ ਨੇ ਖੁੱਲ੍ਹ ਦੇ ਕੇ ਔਰ ਮਾਪੇ ਦੀ ਲੁੱਟ ਸੁੱਟ ਕਰਾਈ ਔਰ punjab ਸਰਕਾਰ ਨੂੰ ਜਿਹੜਾ ਇਕਨੋਮਿਕ ਤੌਰ ਤੇ ਬਹੁਤ ਵੱਡਾ ਲਾਸ ਦਿੱਤਾ।
ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਪਹਿਲਾਂ ਜਿਹੜੀ ਆ ਉਹ ਬਹੁਤ ਵਿਭਾਗੀ ਤੌਰ ਦੇ ਉੱਤੇ ਐਪਲੀਕੇਸ਼ਨਾਂ ਦੇ ਚੁੱਕੇ ਹੋ ਕਿ ਜਿਹੜੇ ਸਕੂਲ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਹੜੇ ਸਾਰੀ ਟਰਮ ਆਫ ਕੰਡੀਸ਼ਨ ਦੇ ਉੱਪਰ ਪੂਰੇ ਨਹੀਂ ਉਤਰਦੇ। ਹੁਣ ਤੱਕ ਉਹਦਾ ਕੀ ਹੋਇਆ?
ਜਿਨ੍ਹਾਂ ਅਫਸਰ ਸਾਹਿਬਾਨਾਂ ਨੂੰ ਅਸੀਂ ਬਾਈ ਨੇਮ ਐਪਲੀਕੇਸ਼ਨਾਂ ਦਿੱਤੀਆਂ, ਕੋਰਸਪੋਂਡੈਂਟ ਕੀਤਾ, ਅਸੀਂ ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ 'ਚ ਜਿੱਥੇ ਬਾਈ ਨੇਮ ਸਕੂਲਾਂ ਦੇ ਅਗੇਂਸਟ ਅਸੀਂ ਰਿਟ ਪਾ ਰਹੇ ਹਾਂ, ਬਾਈ ਨੇਮ ਅਫਸਰਾਂ ਦੇ ਖਿਲਾਫ ਰਿਟ ਪਾ ਕੇ ਉਹਨਾਂ ਦੀ ਜਿਹੜੀ ਜਵਾਬ ਤਲਬੀ ਆ ਉਹਨੂੰ ਯਕੀਨੀ ਬਣਾਵਾਂਗੇ।
ਸੋ ਦੇਖ ਸਕਦੇ ਹੋ ਕਿ Satnam Singh ਗਿੱਲ ਨੇ ਕਿ ਕਿੱਡੀ ਮੁਹਿੰਮ ਜਿਹੜੀ ਆ ਉਹ ਸਿੱਖਿਆ ਵਿਭਾਗ ਦੇ ਖਿਲਾਫ ਵੀ ਛੇੜ ਰੱਖੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।